ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੱਧਰੀ ਕਲਾਂ ਦੀ ਵਾਸਣੀ ਰਮਨਦੀਪ ਕੌਰ ਨੇ ਆਪਣੇ ਸਹੁਰੇ ਪਰਿਵਾਰ ਤੇ ਗੰਭੀਰ ਇਲਜ਼ਾਮ ਲਾਉਂਦੇ ਹੋਏ ਕਿਹਾ ਕਿ ਉਹ ਉਸ ਨੂੰ ਦਾਜ ਦਹੇਜ ਲਈ ਹਰ ਰੋਜ਼ ਕੁੱਟਮਾਰ ਕਰਦੇ ਹਨ ਅਤੇ ਕਈ ਵਾਰ ਤਾਂ ਰੋਟੀ ਵੀ ਨਹੀਂ ਦਿੰਦੇ। ਪੀੜਤ ਦੇ ਪਿਤਾ ਲਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ 1.5 ਸਾਲ ਪਹਿਲਾਂ ਆਪਣੀ ਲੜਕੀ ਦਾ ਵਿਆਹ ਪਿੰਡ ਚੋਲਾ ਸਾਹਿਬ ਨਜ਼ਦੀਕ ਰਹਿਣ ਵਾਲੇ ਹਰਪ੍ਰੀਤ ਸਿੰਘ ਨਾਲ ਰੀਤ ਰਿਵਾਜਾਂ ਨਾਲ ਕੀਤਾ ਸੀ। ਵਿਆਹ ਤੋਂ ਕੁਝ ਸਮੇਂ ਬਾਅਦ ਹੀ ਦਾਜ ਦੀ ਮੰਗ ਕਰਕੇ ਲੜਾਈ ਝਗੜੇ ਸ਼ੁਰੂ ਹੋ ਗਏ। ਰਮਨਦੀਪ ਕੌਰ ਨੇ ਦਾਅਵਾ ਕੀਤਾ ਕਿ ਉਸ ਦੇ ਪਤੀ ਦੇ ਆਪਣੀ ਭਾਬੀ ਨਾਲ ਨਾਜਾਇਜ਼ ਸੰਬੰਧ ਹਨ ਅਤੇ ਇਸ ਕਾਰਨ ਉਹ ਉਸ ਨੂੰ ਘਰੋਂ ਕੱਢਣਾ ਚਾਹੁੰਦੇ ਹਨ। ਲੜਕੀ ਦੇ ਮਾਤਾ ਪਿਤਾ ਨੇ ਐਸਐਸਪੀ ਤਰਨਤਾਰਨ ਕੋਲ ਇਨਸਾਫ ਦੀ ਗੁਹਾਰ ਲਾਈ ਹੈ। ਉਧਰ ਰਮਨਦੀਪ ਦੀ ਸੱਸ ਹਰਜੀਤ ਕੌਰ ਨੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਉਹਨਾਂ ਵੱਲੋਂ ਨਾ ਤਾਂ ਕੋਈ ਦਾਜ ਮੰਗਿਆ ਗਿਆ ਹੈ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੁੱਟਮਾਰ ਕੀਤੀ ਗਈ। ਉਲਟਾ ਉਹਨਾਂ ਤੇ ਲੜਕੀ ਦੇ ਪਰਿਵਾਰ ਵੱਲੋਂ ਘਰ ਆ ਕੇ ਹਮਲਾ ਕਰਨ ਅਤੇ ਸਮਾਨ ਚੁੱਕ ਕੇ ਲੈ ਜਾਣ ਦੇ ਦੋਸ਼ ਲਾਏ। ਇਸ ਮਾਮਲੇ ਵਿੱਚ ਥਾਣਾ ਝਬਾਲ ਦੇ ਐਸਐਚਓ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਨਾ ਤਾਂ ਕੋਈ ਬਿਆਨ ਦਿੱਤਾ ਅਤੇ ਨਾ ਹੀ ਕੈਮਰੇ ਸਾਹਮਣੇ ਆਉਣ ਲਈ ਤਿਆਰ ਹੋਏ।
ਭੈਣ ਜੀ, ਕੀ ਨਾਂ ਤੁਹਾਡਾ ਜੀ?
ਹਰਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਰਤੋਕੇ।
ਇੱਕ ਤੁਹਾਡੀ ਨੂੰਹ ਨੇ ਇਲਜ਼ਾਮ ਲਾਏ ਆ ਤੁਹਾਡੇ ਤੇ ਕਿ ਤੁਹਾਡੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਦਾਜ ਲਿਆਉਣ ਦੀ ਮੰਗ ਕੀਤੀ ਜਾਂਦੀ ਹੈ।
ਹਾਂਜੀ।
ਤੇ ਹੁਣ ਮੈਨੂੰ ਕਈ ਦਿਨਾਂ ਤੋਂ ਕੁੱਟ ਮਾਰ ਕੇ ਫੇਰ ਘਰੋਂ ਕੱਢਿਆ ਹੋਇਆ ਜੀ। ਕੀ ਮਾਮਲਾ ਕੀ ਹੈ ਜੀ?
ਅਸੀਂ ਤੇ ਜੀ ਕੋਈ ਕੁੱਟ ਮਾਰ ਕੇ ਸੋ ਸਾਨੂੰ ਕੁੱਟ ਕੇ ਗਈ ਆ।
ਕੀ ਗੱਲ ਕੀ, ਸਾਰੀ ਦੱਸੋ ਗੱਲ।
ਗੱਲ ਇਦਾਂ ਵਾ ਕਿ ਉਹਦੀ ਮਾਂ ਇਹਨੂੰ 15 ਦਿਨ ਹੋ ਗਏ ਤੇ ਇੱਥੇ 15 ਦਿਨ ਹੋ ਗਏ ਰਹਿੰਦੀ ਤੇ ਇੱਥੇ ਰਹਿੰਦੀ ਮਾਂ ਉਹਦੀ। ਪਹਿਲੋਂ ਸਾਡਾ ਬਹੁਤ ਸੋਹਣੀ ਰਹਿੰਦੀ ਸੀ, ਜਦੋਂ ਦੀ ਉਹਦੀ ਮਾਂ ਆਈ ਆ ਉਦੋਂ ਸਾਡਾ ਨੇ ਬੋਲਚਾਲ ਬੰਦ ਕਰ ਦਿੱਤਾ ਵਾ। ਇਹ ਡਰਾਈਵਰ ਨੂੰ ਆਹ ਰਸੋਈ ਉਹਨੂੰ ਦਿੱਤੀ ਆਈ। ਬਾਅਦ ਦੇ ਵਿੱਚ ਆਏ ਆ, ਆਂਦੀ ਮੰਮੀ ਮੈਨੂੰ ਨਾ ਕੁੰਡੀ ਖੋਲ। ਮੈਂ ਕੁੰਡੀ ਖੋਲੀ ਆ, ਅੰਦਰੋਂ ਸਾਰਾ ਲੀੜਾ ਕਪੜਾ ਕੱਢ ਕੇ ਲਿਆ ਕੇ ਰੱਖਿਆ ਤੇ ਮੈਂ ਅਲਮਾਰੀ ਕੱਢਣੀ ਆ। ਆਂਦੀ ਮੰਮੀ ਉਹਦੀ ਅਲਮਾਰੀ ਕਢਾ ਦੇ। ਮੈਂ ਪੁੱਤ ਹੁਣ ਦੁਪਹਿਰ ਵੱਜੀ ਆ, ਠੰਡੇ ਮੈਂ ਅਲਮਾਰੀ ਕਢਵਾ ਦੂੰਗੀ। ਸਾਰੇ ਕੱਪੜਾ ਬੰਨ੍ਹ ਕੇ ਰੱਖ ਲਿਆ ਵਾ। ਇੱਕ ਟੈਂਪੂ, ਇੱਕ ਗੱਡੀ ਆਈ ਆ, ਪਹਿਲੋਂ ਨਾਲ ਪੰਜ ਛੇ ਬੰਦੇ ਆਣ ਤੇ ਉਹਦਾ ਭਰਾ ਟੈਂਪੂ ਖਲੋਤਾ ਵਾ, ਭੂਆ ਵਾ ਨਾਲ, ਫੁੱਫੜ ਆ ਉਹਦੀ। ਉਹਨਾਂ ਸਾਨੂੰ ਕੁੰਡੀ ਲਾ ਕੇ ਅੰਦਰ ਤਾਰਤਾ ਵਾ। ਗਵਾਂਢੀਆਂ ਸਾਨੂੰ ਬਾਹਰ ਕੱਢਿਆ ਵਾ। ਸਾਡੇ ਰੌਲਾ ਪਾਉਂਦਾ ਪਰ ਜਿਹੜਾ ਸਮਾਨ ਸਾਰਾ ਲੱਦ ਕੇ ਤੇ ਉਹ ਲੈ ਕੇ ਤੇ ਚਲੇ ਗਏ ਆ।
ਇਹਦਾ ਮਤਲਬ ਕਿ ਤੁਸੀਂ ਕੋਈ ਦਾਜ ਦਹੇਜ ਦੀ ਮੰਗ ਨਹੀਂ ਕੀਤੀ? ਕੋਈ
ਨਹੀਂ, ਕੋਈ ਦਾਜ ਦੀ ਮੰਗ ਨਹੀਂ ਕੀਤੀ ਨਾ।
ਇੱਕ ਭੈਣ ਜੀ, ਉਹਦਾ ਉਹ ਇਲਜ਼ਾਮ ਲਾਉਂਦੇ ਆ ਕਿ ਜਿਹੜੀ ਉਹਦੀ ਛੋਟੀ ਦਰਾਣੀ ਆ, ਉਹਦੇ ਮੇਰੇ ਘਰ ਵਾਲੇ ਨਾਲ ਜਿਹੜੇ ਕਿ ਨਜਾਇਜ਼ ਸੰਬੰਧ ਨੇ।
ਹਾਂ, ਜੇ ਉਹ ਕੋਈ ਨਜਾਇਜ਼ ਸੰਬੰਧ, ਸਾਨੂੰ ਕੋਈ ਸਬੂਤ ਵਿਖਾ ਦੇਣ ਉਹਦਾ ਕੋਈ। ਸਾਨੂੰ ਸਬੂਤ ਵਿਖਾ ਦੇਣ ਉਹਦਾ ਕੋਈ, ਉਹਦੇ ਨਜਾਇਜ਼ ਸੰਬੰਧ ਆ, ਫਿਰ ਜੋ ਕਾਰਵਾਈ ਉਹ ਕੀਤੀ ਜਾਊਗੀ।
ਕਹਿੰਦੇ ਆ ਕਿ ਜਿਹੜਾ ਮੇਰਾ ਘਰ ਵਾਲਾ ਜੋ ਖਰਚਾ ਪਾਣੀ ਲਿਆਉਂਦਾ ਸੀ ਜਾਂ ਕੁਛ ਵੀ ਪੈਸਾ ਧੇਲਾ, ਉਹ ਸਾਰਾ ਉਹਨਾਂ ਦੇ ਹੱਥ
ਨਾ ਕੋਈ ਨਹੀਂ, ਗਲਤ ਗੱਲ ਆ। ਸਾਰਾ ਪੈਸਾ ਮੇਰੇ ਕੋਲ ਆ, ਗਲਤ ਗੱਲ, ਬਿਲਕੁਲ ਗਲਤ ਗੱਲ ਆ। ਹਾਂ, ਜਦੋਂ ਮੈਂ ਬੈਠੀ ਆ, ਉਹਦੇ ਕੋਲ ਤਾਂ ਸਭ ਇਹਨੂੰ ਅੱਡ ਕੇ ਸਭ ਕੁਝ ਮੈਂ ਲਿਆ ਕੇ ਦਿੰਦੀ ਆ, ਕੋਈ ਗੱਲ ਟੋਟ ਨਹੀਂ ਹੋਣ ਦਿੱਤੀ ਹੈਗੀ ਇਹਨੂੰ। ਸਗੋਂ ਉਲਟਾ ਮੈਨੂੰ ਕੁੱਟ ਮਾਰ ਕੇ ਮਤਲਬ ਮੇਰੇ ਲੀੜੇ ਪਾੜ ਕੇ ਮੇਰੇ ਗਈ ਆਏ।
ਇਹ ਮੁੰਡਾ ਤੁਹਾਡਾ ਕਿੱਥੇ ਕੰਮ ਕਰਦਾ ਹੈ?
ਇਹ ਮੇਰਾ ਮੁੰਡਾ ਕੰਮ ਕਰਦਾ ਹਜ਼ੂਰ ਸਾਹਿਬ ਲਾਗੇ।
ਕੀ ਨਾਮ ਕੀ ਇਹਦਾ?
ਹਰਪ੍ਰੀਤ ਸਿੰਘ।
ਅੱਛਾ, ਤੇ ਘਰ ਵਾਲਾ ਤੁਹਾਡਾ ਵੀ ਬਾਹਰ ਹੀ ਹੈ?
ਹਾਂਜੀ, ਘਰ ਵਾਲਾ ਮੇਰਾ ਬਾਹਰ ਹੀ ਆ, ਛੋਟਾ ਬੇਟਾ ਮੇਰਾ ਬਾਹਰ ਹੀ ਆ। ਅਸੀਂ ਤਿੰਨੇ ਨੂੰਹ ਸੱਸ ਘਰੇ ਆ।
ਮੇਰਾ ਜੀ ਲਖਵਿੰਦਰ ਸਿੰਘ ਜੀ, ਪਿੰਡ ਮੇਰਾ ਪੱਧਰੀ ਕਲਾਂ ਜੀ। ਮੈਂ ਜੀ ਗੁਰਦੁਆਰਾ ਸਾਹਿਬ ਪਹਿਲਾਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਰਿਹਾ, ਹੁਣ ਵੀ ਮੈਂ ਆਪਣੇ ਪਿੰਡ ਦੇ ਵਿੱਚ ਗ੍ਰੰਥੀ ਡਿਊਟੀ ਕਰਦਾ ਜੀ, ਪਾਠਾਂ 'ਤੇ ਜਾਂਦਾ ਜੀ। ਮਸਲਾ ਇਹ ਹੈ ਜੀ, ਮੈਂ ਆਪਣੀ ਬੇਟੀ ਦਾ ਆਨੰਦ ਕਾਰਜ ਕੀਤਾ ਸੀਗਾ ਹਰਪ੍ਰੀਤ ਸਿੰਘ ਦੇ ਨਾਲ ਪਿੰਡ ਰਤੋਕੇ, ਅਤੇ ਜਦੋਂ ਮੈਂ ਆਨੰਦ ਕਾਰਜ ਕੀਤਾ ਉਦੋਂ ਮੇਰੇ ਕੋਲ ਇਹਨਾਂ ਕੋਈ ਚੀਜ਼ਾਂ ਨਹੀਂ ਮੰਗੀਆਂ। ਹੁਣ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਪਏ ਸੀਗੇ, ਦਾਜ ਦਹੇਜ ਬੇਟੀ ਕੋਲੋਂ ਮੰਗਣ ਲੱਗ ਪਏ। ਮੈਂ ਔਖੇ ਹੋਣਾ ਸੌਖੇ ਹੋਣਾ, ਮੇਰੀ ਰੋਟੀ ਪੱਕਣੀ ਚਾਹੇ ਨਾ ਪੱਕਣੀ, ਮੈਂ ਆਪਣੀ ਬੇਟੀ ਨੂੰ ਉਹ ਚੀਜ਼ ਲੈ ਕੇ ਦੇਣੀ। ਪਰ ਹੁਣ ਇਹਨਾਂ ਨੇ ਹੱਦੋਂ ਵੱਧ ਕਰ ਦਿੱਤੀ ਆ। ਇਹਨਾਂ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇਹ ਗੱਡੀ ਦੀ ਮੰਗ ਵੀ, ਮੋਟਰਸਾਈਕਲ ਦੀ ਮੰਗ ਵੀ ਕਰਨ ਲੱਗ ਪਏ। ਮੈਂ ਇੱਕ ਗ੍ਰੰਥੀ ਸਿੰਘ ਹੋਣ ਦੇ ਨਾਤੇ 'ਤੇ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਬੜੀ ਮੁਸ਼ਕਲ ਦੇ ਨਾਲ ਚਲਾਉਂਦਾ ਹਾਂ, ਪਰ ਇਹਨਾਂ ਨੇ ਮੇਰੀ ਬੇਟੀ ਦੀ ਜ਼ਿੰਦਗੀ ਜਿਹੜੀ ਆ ਉਹ ਬਰਬਾਦ ਕਰਕੇ, ਖਰਾਬ ਕਰਕੇ ਰੱਖ ਦਿੱਤੀ ਆ ਜੀ। ਮੈਨੂੰ ਇਨਸਾਫ ਚਾਹੀਦਾ ਵਾ, ਇਸ ਪਰਿਵਾਰ ਦੇ ਉੱਤੇ ਪਰਚਾ ਹੋਣਾ ਚਾਹੀਦਾ ਵਾ ਜੀ। ਭਾਈ ਗਲਤ ਰਸਤੇ 'ਤੇ ਚੱਲਦਾ ਵਾ ਜੀ, ਜਿਹੜਾ ਪੈਸਾ ਧੇਲਾ ਵਾ ਉਹ ਵੀ ਇਹਨੂੰ ਬੇਟੀ ਨੂੰ ਕੋਈ ਖਰਚਾ ਨਹੀਂ ਪਾਉਂਦਾ, ਕੋਈ ਖਰਚਾ ਨਹੀਂ ਦਿੰਦਾ। ਉਹ ਵੀ ਘਰ ਦੇ ਵਿੱਚ ਹੋਰ ਦੂਜੇ ਮੈਂਬਰਾਂ ਨੂੰ ਜਿਹੜਾ ਵਾ ਉਹ ਖਰਚਾ ਪਾਉਂਦਾ ਵਾ। ਉਹਦੇ ਸੰਬੰਧ ਜਿਹੜੇ ਆ ਉਹ ਗਲਤ ਨੇ, ਇਸ ਕਰਕੇ ਉਹ ਇਸ ਬੇਟੀ ਨੂੰ ਨਹੀਂ।
ਦਰਖਾਸਤ ਦਿੱਤੀ ਕੋਈ ਤੁਸੀਂ?
ਮੈਂ ਦਰਖਾਸਤਾਂ ਦਿੱਤੀਆਂ ਜੀ।
ਕੋਈ ਸੁਣਵਾਈ ਹੋਈ?
ਸੁਣਵਾਈ ਮੇਰੀ ਕੋਈ ਨਹੀਂ ਹੋਈ ਜੀ, ਕਿਤੇ ਵੀ ਸੁਣਵਾਈ ਜਿਹੜੀ ਆ ਨਹੀਂ ਹੋਈ ਜੀ। ਮੇਰੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਜਿਹੜੀ ਆ ਉਹ ਹੋਣ ਡਿੱਠੀ ਆ ਜੀ। ਮੈਂ ਉਹਨਾਂ ਤੋਂ ਮੰਗ ਕਰਦਾ ਵਾਂ ਜੀ, ਇਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਵਾ ਅਤੇ ਇਨਸਾਫ ਮਿਲਣਾ ਚਾਹੀਦਾ। ਇਹ ਪਰਚੇ ਦੀ ਮੰਗ ਮੈਂ ਕਰਦਾ ਜੀ, ਜਿੰਨ ਚਿਰ ਤੱਕ ਪਰਚਾ ਨਾ ਹੋਵੇ ਓਨਾ ਚਿਰ ਤੱਕ ਮੈਨੂੰ ਕੋਈ ਮੇਰਾ ਹਿਸਾਬ ਨਾਲ ਕੋਈ ਇਨਸਾਫ ਨਹੀਂ ਹੋਣਾ। ਮੈਂ ਇਹੋ ਬੇਨਤੀ ਕਰਦਾ ਕਿ ਇਸ ਪਰਿਵਾਰ ਦੇ ਉੱਤੇ ਪਰਚਾ ਹੋਵੇ ਜੀ।
ਮੇਰਾ ਨਾਮ ਰਮਨਦੀਪ ਕੌਰ, ਪਿੰਡ ਪੱਧਰੀ ਕਲਾਂ। ਸਰ, ਇਹਦਾ ਮਸਲਾ ਹੈ ਕਿ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਪਰੇਸ਼ਾਨ ਕਰਦੇ ਆ। 3 ਨਵੰਬਰ 2023 ਨੂੰ ਮੇਰਾ ਵਿਆਹ ਹੋਇਆ ਸੀਗਾ। ਅੱਜ 1.5 ਸਾਲ ਮੇਰੇ ਵਿਆਹ ਨੂੰ ਹੋਇਆ। ਦਾਜ ਦਹੇਜ ਦੀ ਮੰਗ ਕਰਦੇ ਹੈਗੇ ਤੇ ਮੈਨੂੰ ਕੁੱਟਮਾਰ ਕਰਦੇ ਆ। ਰਤੋਕੇ ਪਿੰਡ ਚੋਹਲਾ ਸਾਹਿਬ ਦੇ ਨਾਲ। ਹਰਪ੍ਰੀਤ ਸਿੰਘ। ਸਰ, ਮੇਰੀ ਦਰਾਣੀ ਹਰਪ੍ਰੀਤ ਕੌਰ, ਦਿਓਰ ਗੁਰਜੰਟ ਸਿੰਘ ਤੇ ਮਾਤਾ ਹਰਜੀਤ ਕੌਰ ਸੱਸ ਤੇ ਸਹੁਰਾ ਮੁਖਤਾਰ ਸਿੰਘ ਤੇ ਘਰ ਵਾਲਾ ਹਰਪ੍ਰੀਤ ਸਿੰਘ। ਸਰ, ਇਹ ਦਾਜ ਦਹੇਜ ਦੀ ਮੰਗ ਕਰਦੇ ਆ, ਕਹਿੰਦੇ ਕਿ ਜਾਂ ਦਾਜ ਲੈ ਕੇ ਆ, ਨਹੀਂ ਤੇ 2 ਲੱਖ ਰੁਪਈਆ ਲੈ ਕੇ ਆ। ਪਹਿਲਾਂ ਉਹਨਾਂ ਫਰਿੱਜ ਦੀ ਮੰਗ ਕੀਤੀ, ਕਹਿੰਦੇ ਨਿੱਕੀ ਨਹੀਂ ਲੈ ਕੇ ਆਉਣੀ, ਵੱਡੀ ਫਰਿੱਜ ਲੈ ਕੇ ਆਉਣੀ ਆ। ਮੇਰੇ ਮਾਪਿਆਂ ਨੇ ਫਰਿੱਜ ਔਖਿਆਂ ਹੋ ਕੇ ਦਿੱਤੀ ਆ ਤੇ ਹੁਣ ਆਂਦੇ ਦੂਜਾ ਸਮਾਨ ਵੀ ਲਿਆ, ਨਹੀਂ ਤੇ 2 ਲੱਖ ਰੁਪਈਆ ਲਿਆ। ਸਰ, ਸਾਰਾ ਹੀ ਸਮਾਨ ਮੰਗਦੇ ਆ, ਗੱਡੀ ਵੀ ਮੰਗਦੇ, ਮੋਟਰਸਾਈਕਲ ਵੀ ਮੰਗਦੇ ਆ। ਗੱਡੀ ਵੀ ਆਂਦੇ ਕਿ ਵੱਡੀ ਲਿਆਉਣੀ, ਨਿੱਕੀ ਨਹੀਂ ਲਿਆਉਣੀ। ਸਰ, ਉਦੋਂ ਕੁਛ ਨਹੀਂ, ਉਦੋਂ ਆਂਦੇ ਕਿ ਸਾਨੂੰ ਕੁਛ ਨਹੀਂ ਚਾਹੀਦਾ, ਬਸ ਫੇਰੇ ਹੀ ਦੇ ਦਿਓ। ਸਰ, ਮੈਂ ਆਈਲੈਟਸ ਕੀਤੀ ਸੀ, ਮੇਰੇ 6 ਬੈਂਡ ਆਏ ਸੀ।
ਤੇ ਸਰ, ਇਹਦੇ ਵਿੱਚ ਜੋ ਵੀ ਕਾਰਨ ਆ, ਉਹ ਮੇਰੀ ਦਰਾਣੀ ਆ, ਉਹ ਮੇਰਾ ਘਰ ਨਹੀਂ ਵਸਣ ਦਿੰਦੀ ਹੈਗੀ। ਕਾਰਨ ਇਹ ਹੈ ਕਿ ਜੋ ਵੀ ਮੇਰੇ ਘਰ ਵਾਲੇ ਦੀਆਂ ਤਨਖਾਹਾਂ ਵਾ, ਉਹ ਆਪਣੇ ਖਾਤੇ 'ਚ ਪਵਾਉਂਦੀ, ਗੱਲਬਾਤ ਵੀ ਫੋਨ ਤੇ ਉਹ ਕਰਦੀ ਹੈਗੀ ਤੇ ਉਹੀ ਸਾਰਾ ਕੁਝ ਘਰ ਦੇ ਵਿੱਚ ਕਰਾਉਂਦੀ ਹੈ। ਸਰ, ਉਹਦੇ ਸਬੰਧ ਆ ਮੇਰੇ ਘਰ ਵਾਲੇ ਨਾਲ। ਉਹਦਾ ਘਰ ਵਾਲਾ ਸਰ ਟਰੱਕਾਂ ਤੇ ਆ। ਸਰ, ਮੇਰਾ ਇੱਕ ਬੇਟਾ 5 ਮਹੀਨਿਆਂ ਦਾ। ਹਾਂਜੀ ਸਰ, ਦਰਖਾਸਤਾਂ ਮੈਂ ਬਹੁਤ ਦਿੱਤੀਆਂ, 112 ਤੇ ਵੀ ਦਿੱਤੀ, 181 ਤੇ ਵੀ ਦਿੱਤੀ, ਐਸਐਸਪੀ ਸਾਹਿਬ ਦੇ ਮੈਂ ਪੇਸ਼ ਹੋ ਕੇ ਦਿੱਤੀ। ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਸਰ ਮੇਰੇ ਤੇ। ਸਰ, ਮੰਗ ਮੈਂ ਇਹੀ ਪਰਚੇ ਦੀ ਕਰਦੀ ਹਾਂ ਕਿ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਮੇਰਾ ਨਾਮ ਗੁਰਮੀਤ ਕੌਰ ਹੈ ਜੀ। ਮੈਂ ਰਮਨਦੀਪ ਦੀ ਮਾਂ ਵਾਂ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਾਰੇ ਵੀਰਾਂ ਨੂੰ ਵੀ ਮੇਰੀ ਬੱਚੀ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਹੈ। ਤਿੰਨ ਵਾਰ ਮੈਂ ਉਸ ਘਰ ਦੇ ਵਿੱਚ ਬੱਚੀ ਨੂੰ ਭੇਜ ਚੁੱਕੀ ਹਾਂ ਜੀ। ਤੋਂ ਕੇ ਵਿਆਹੀ ਹੋਈ ਸੀ ਜੀ, ਪਰ ਸਹੁਰਾ ਪਰਿਵਾਰ ਹੱਦੋਂ ਹੀ ਪਰੇ ਤੰਗ ਕਰਦਾ ਪਿਆ। ਪਹਿਲੀ ਵਾਰ ਵੀ ਭੇਜਿਆ, ਦੂਜੀ ਵਾਰ ਭੇਜਿਆ, ਤੀਜੀ ਵਾਰ ਮਹਿਲਾ ਮੰਡਲ ਤੋਂ ਲੈ ਕੇ ਗਏ ਆ। 5 ਮਹੀਨੇ ਦਾ ਬੱਚਾ ਹੈ। ਜਦੋਂ ਬੱਚਾ ਕੁੱਖ ਵਿੱਚ ਸੀ, ਉਦੋਂ ਵੀ ਕੋਈ ਉਹਨਾਂ ਪੈਸਾ ਨਹੀਂ ਲਾਇਆ। ਸਾਰੇ ਪੈਸੇ ਇੱਧਰੋਂ ਪੇਕੇ ਪਰਿਵਾਰ ਤੋਂ ਲੱਗ ਕੇ ਬੱਚੇ ਦਾ ਕੇਸ ਹੋਇਆ ਸੀ ਜੀ। ਹੁਣ ਤਾਂ ਉਹਨਾਂ ਹੱਦੋਂ ਹੀ ਪਰੇ ਕਰ ਦਿੱਤੀ। ਕਹਿੰਦੇ ਵੀ ਦਾਜ ਦਹੇਜ ਲੈ ਕੇ ਆ, ਨਹੀਂ ਤੇ 2 ਲੱਖ ਰੁਪਈਆ ਲੈ ਕੇ ਆ। ਬੱਚੀ ਕਹਿੰਦੀ ਵੀ ਮੰਮੀ, ਮੈਨੂੰ ਨਾ ਬਰਫ਼ ਦਿੰਦੇ ਨਾ ਪਾਣੀ, ਫਰਿੱਜ ਦੀ ਮੰਗ ਕਰਦੇ ਆ। ਅਸੀਂ ਔਖੇ ਹੋ ਕੇ ਕਰਜ਼ਾ ਚੁੱਕ ਕੇ ਇਹਨਾਂ ਦੇ ਪਿਤਾ ਜੀ ਨੇ, ਇਹਨਾਂ ਦੇ ਵੀਰਾਂ ਨੇ ਇਹਨੂੰ ਫਰਿੱਜ ਲੈ ਕੇ ਦਿੱਤੀ ਸੀ ਵੀ ਲੈ ਬੱਚੀਏ, ਜੇ ਫਰਿੱਜ ਦੇ ਨਾਲ ਤੇਰਾ ਘਰ ਵਸ ਵਸ ਜੇਗਾ ਤੇ ਕੋਈ ਨਹੀਂ। ਫਿਰ ਉਹ ਕਹਿਣ ਲੱਗੇ ਵੀ ਨਹੀਂ, ਹੁਣ ਸਾਨੂੰ ਹੋਰ ਵੀ ਚੀਜ਼ਾਂ ਲਿਆ ਕੇ ਉੱਥੋਂ ਦਿਓ, ਨਹੀਂ ਤੇ 2 ਲੱਖ ਰੁਪਈਆ ਦਿਓ। ਜਿਹੜਾ ਹਰਪ੍ਰੀਤ ਸਿੰਘ ਮੇਰਾ ਜਵਾਈ ਹੈ ਜੀ, ਉਹ ਬਹੁਤ ਹੀ ਜ਼ਿਆਦਾ ਗਲਤ ਰਸਤੇ ਚੱਲਦਾ ਪਿਆ। ਮੈਂ ਬਹੁਤ ਹੀ ਕੋਸ਼ਿਸ਼ ਕੀਤੀ ਉਹਨੂੰ ਫੋਨ ਕਰਕੇ ਸਮਝਾਉਣ ਦੀ, ਪਰ ਉਹ ਕੁਛ ਨਹੀਂ ਜੀ ਸਮਝਿਆ। ਬੱਚੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ, ਖਰਚਾ ਵੀ ਨਹੀਂ ਇਹਨੂੰ ਦਿੰਦਾ ਰਿਹਾ। ਬੱਚਾ ਵਾ ਇਹਦਾ 5 ਮਹੀਨੇ। ਰਾਸਤੇ ਦੇ ਵਿੱਚ ਹੈ ਜੀ, ਘਰ ਦੇ ਵਿੱਚ ਉਹ ਦੂਜੇ ਮੈਂਬਰ ਦੇ ਨਾਲ ਉਹਨਾਂ ਦੇ ਸਬੰਧ ਚੱਲਦੇ ਪਏ ਆ। ਉਸ ਸਬੰਧ ਦੇ ਵਿੱਚ ਹੀ ਮੇਰੀ ਬੱਚੀ ਜਦੋਂ ਦੀ ਵਿਆਹੀ ਗਈ, ਉਦੋਂ ਤੋਂ ਹੀ ਉੱਥੇ ਦੁਖੀ ਪਰੇਸ਼ਾਨ। ਦਰਖਾਸ਼ਾਂ ਦਿੱਤੀਆਂ ਸੀ ਜੀ ਇਹਨੇ, ਬੱਚੀ ਨੇ ਵੀ ਦਿੱਤੀਆਂ ਸੀ, ਅਸੀਂ ਵੀ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਕਿਸੇ ਨੇ ਸਾਨੂੰ ਇਨਸਾਫ ਨਹੀਂ ਦਵਾਇਆ ਵੀ। ਮੈਂ ਮੰਗ ਕਰਦੀ ਹਾਂ ਜੀ, ਬੱਚੀ ਨੂੰ ਇਨਸਾਫ ਦਵਾਇਆ ਜਾਵੇ। ਦਰ ਦਰ ਦੀਆਂ ਠੋਕਰਾਂ ਮੇਰੀ ਧੀ ਖਾ ਰਹੀ ਆ, ਬੱਚੇ ਨੂੰ ਲੈ ਕੇ ਧੁੱਪ ਦੇ ਵਿੱਚ ਜਾ ਰਹੀ ਆ। ਬੱਚਾ ਵੀ ਬਿਮਾਰ ਹੋ ਗਿਆ ਜਿੱਦਣ ਦਾ ਅਸੀਂ ਲੈ ਕੇ ਆਏ, ਧੁੱਪ ਦੇ ਵਿੱਚ ਨਿਕਲਣ ਦੇ ਕਾਰਨ ਹੀ ਜੀ। ਤੇ ਅਸੀਂ ਇਹੋ ਮੰਗ ਕਰਦੇ ਵੀ ਸਾਡੀ ਬੱਚੀ ਨੂੰ ਇਨਸਾਫ ਦਵਾਇਆ ਜਾਵੇ ਤੇ ਉਹਨਾਂ ਬੰਦਿਆਂ ਤੇ ਜੋ ਵੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਮਨਪ੍ਰੀਤ।
ਜਿਹੜਾ ਹਰਪ੍ਰੀਤ ਸਿੰਘ ਕੀ ਲੱਗਦੇ ਤੁਹਾਡੇ?
ਸਾਡੇ ਗੁਆਂਢੀ ਹੈ ਜੀ।
ਕੀ ਮਸਲਾ ਕੀ ਹੈ ਇਹਨਾਂ ਦਾ ਜਿਹੜਾ 9-7 ਦਾ ਜਿਹੜਾ?
ਮਸਲਾ ਕੋਈ ਨਹੀਂ ਵੀਰ ਜੀ, ਉਹਨੂੰ ਇੱਥੇ ਰਹਿਣਾ ਹੀ ਨਹੀਂ ਆਉਂਦਾ ਹੈਗਾ। ਉਹ ਬਿਨਾਂ ਗੱਲ ਤੋਂ ਹੀ ਇਹਨਾਂ ਨਾਲ ਲੜਦੀ ਰਹਿੰਦੀ ਹੈ। ਅਸੀਂ ਵੇਖਦੇ ਰਹਿੰਦੇ ਆਣ ਕੇ, ਨਜਾਇਜ਼ ਹੀ ਉਹ ਪ੍ਰੀਤ ਤੇ ਇਲਜ਼ਾਮ ਲਾਉਂਦੀ ਹੈ, ਨਜਾਇਜ਼ ਹੀ ਇਹਨਾਂ ਨਾਲ ਲੜਦੀ ਹੈ। ਇਹਨਾਂ ਨੂੰ ਤਾਂ ਕੁੱਟ ਕੇ ਅੰਦਰ ਦਿੱਤਾ ਸੀ, ਅਸੀਂ ਆਣ ਕੇ ਕੱਢਿਆ ਉਧਰ।
ਉਹ ਤਾਂ ਆਂਦੀ ਕਿ ਮੇਰੇ ਤੋਂ ਦਾਜ ਦਹੇਜ ਮੰਗਦੇ ਤਾਂ ਕੁੱਟਦੇ।
ਨਹੀਂ ਜੀ ਨਹੀਂ, ਕੁਛ ਨਹੀਂ ਮੰਗਦੇ ਹੈਗੇ, ਉਹ ਤਾਂ ਝੂਠ ਬੋਲਦੀ ਹੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।